ਆਪਾਂ ਐਤਕੀਂ ਲੜਾ ਲਿਆ, ਅਗਲੀ ਵਾਰ ਲੜਾ ਨਹੀਂ ਇਹਨਾਂ ਨੂੰ ਬਸ ਹੁਣ। ਆਪਾਂ ਐਤਕੀਂ ਲੜਾ ਲਿਆ, ਅਗਲੀ ਵਾਰ ਲੜਾ ਨਹੀਂ ਇਹਨਾਂ ਨੂੰ ਬਸ ਹੁਣ। ਆਪਾਂ ਐਤਕੀਂ ਲੜਾ ਲਿਆ, ਅਗਲੀ ਵਾਰ ਲੜਾ ਨਹੀਂ ਇਹਨਾਂ ਨੂੰ ਬਸ ਹੁਣ। ਅਗਲੀ ਮੌਕਾ ਅਸੀਂ ਆਪ ਸੰਭਾਲ ਲੈਣਾ ਹੁਣ। ਅਗਲੀ ਮੌਕਾ ਅਸੀਂ ਆਪ ਸੰਭਾਲ ਲੈਣਾ ਹੁਣ। ਅਗਲੀ ਮੌਕਾ ਅਸੀਂ ਆਪ ਸੰਭਾਲ ਲੈਣਾ ਹੁਣ। ਹੈ ਬਾਊ ਜੀ, ਹੈ ਬਾਊ ਜੀ, ਹੈ ਬਾਊ ਜੀ। ਇਹ ਵਾਅਦਾ ਕਰਕੇ ਜਾਓ ਨਾ, ਇਹ ਵਾਅਦਾ ਕਰਕੇ ਜਾਓ ਨਾ, ਇਹ ਵਾਅਦਾ ਕਰਕੇ ਜਾਓ ਨਾ, ਇਹ ਵਾਅਦਾ ਕਰਕੇ ਜਾਓ ਨਾ।
ਛਲਕਿਆ, ਛਲਕਿਆ, ਛਲਕਿਆ। ਭਰੀ ਚੁਣਾਵੀ ਸਭਾ 'ਚ ਰਾਜਕੁਮਾਰ ਮਦਾਨ ਦਾ ਭਰਿਆ ਮਨ ਛਲਕਿਆ। ਰਾਜਕੁਮਾਰ ਮਦਾਨ, ਜੋ ਕਿ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਦੇ ਸਮਧੀ ਨੇ, ਉਹਨਾਂ ਨੇ ਕੁਝ ਦਿਨ ਪਹਿਲਾਂ ਵਾਰਡ ਨੰਬਰ 64 'ਚ ਚੁਣਾਵੀ ਦਫ਼ਤਰ ਦਾ ਉਦਘਾਟਨ ਕਰ ਲਿਆ ਸੀ। ਭਾਸ਼ਣਬਾਜ਼ੀ ਹੋ ਗਈ ਸੀ, ਸੈਂਕੜੋਂ ਲੋਕ ਵੀ ਬੁਲਾ ਲਏ ਸੀ, ਪਰ ਇਸ ਗੱਲ ਤੋਂ ਅਣਜਾਣ ਸੀ ਕਿ ਇੱਕ ਪਾਸੇ ਉਹਨਾਂ ਦਾ ਚੁਣਾਵੀ ਦਫ਼ਤਰ ਖੁੱਲ੍ਹ ਰਿਹਾ ਹੈ, ਦੂਸਰੇ ਪਾਸੇ ਪੂਰਵ ਮੇਅਰ ਜਗਦੀਸ਼ ਰਾਜਾ ਦੀ ਝਾੜੂ 'ਚ ਜੁਆਇਨਿੰਗ ਹੋ ਰਹੀ ਹੈ। ਯਾਨੀ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਸੁਪਨੇ ਤੋੜਤੇ, ਉਹਨਾਂ ਦੀ ਟਿਕਟ ਕੱਟ ਦਿੱਤੀ ਤੇ ਹੁਣ ਆਮ ਆਦਮੀ ਪਾਰਟੀ ਇਹਨਾਂ ਕੋਲੋਂ ਹੀ ਜਗਦੀਸ਼ ਰਾਜੇ ਦਾ ਪ੍ਰਚਾਰ ਵੀ ਕਰਵਾ ਰਹੀ ਹੈ। ਪਰ ਕਹਿੰਦੇ ਨੇ, ਕਿਤੇ ਨਾ ਕਿਤੇ ਜਿੰਨਾ ਮਰਜ਼ੀ ਕੰਟਰੋਲ ਕਰ ਲਓ, ਅੰਦਰ ਦਾ ਦਰਦ ਬਾਹਰ ਆ ਹੀ ਜਾਂਦਾ ਹੈ। ਰਾਜਕੁਮਾਰ ਰਾਜੂ, ਜੋ ਕਿ ਹੁਣ ਜਗਦੀਸ਼ ਰਾਜਾ ਦਾ ਪ੍ਰਚਾਰ ਕਰ ਰਹੇ ਨੇ, ਤੇ ਇੱਕ ਪ੍ਰਚਾਰ ਸਭਾ 'ਚ ਉਹਨਾਂ ਦਾ ਦਰਦ ਛਲਕ ਗਿਆ। ਉਹਨਾਂ ਨੇ ਭਰੀ ਸਭਾ 'ਚ ਜਗਦੀਸ਼ ਰਾਜਾ ਨੂੰ ਕਹਿ ਦਿੱਤਾ ਕਿ ਇਸ ਵਾਰ ਤਾਂ ਅਸੀਂ ਤੁਹਾਡੀ ਮਦਦ ਡਟ ਕੇ ਕਰ ਰਹੇ ਹਾਂ, ਪਰ ਅਗਲੀ ਵਾਰ ਮੌਕਾ ਸਾਨੂੰ ਦੇਣਾ ਹੈ, ਸਾਨੂੰ ਦੇਣਾ ਹੈ, ਸਾਨੂੰ ਦੇਣਾ ਹੈ। ਹਾਲਾਂਕਿ ਜਗਦੀਸ਼ ਰਾਜਾ ਨੇ ਇੱਕ ਵਾਰ ਵੀ ਹਾਮੀ ਨਹੀਂ ਭਰੀ। ਉਹਨਾਂ ਨੇ ਜਵਾਬ 'ਚ ਇਹੀ ਕਿਹਾ, "ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।" ਹਾਲਾਂਕਿ ਇਸ ਦੌਰਾਨ ਲੋਕ ਵੀ ਠਹਾਕੇ ਲਗਾਉਂਦੇ ਦਿਖਾਈ ਦਿੱਤੇ। ਤੁਸੀਂ ਆਪ ਹੀ ਦੇਖ ਲਵੋ ਕੀ ਕੁਝ ਹੋਇਆ ਇਸ ਚੁਣਾਵੀ ਸਭਾ 'ਚ ਤੇ ਆਪ ਹੀ ਲਾ ਲਓ ਅੰਦਾਜ਼ਾ ਕਿ ਰਾਜੂ ਮਦਾਨ ਦੇ ਨਾਲ ਵਾਕਈ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ ਹੈ ਜਾਂ ਫਿਰ ਨਹੀਂ। ਬਿਊਰੋ ਰਿਪੋਰਟ, DAINIKMAIL PUNJABI TV, Jalandhar.
ਤੁਸੀਂ ਬੰਦੇ ਬਹੁਤ ਘੱਟ ਦੇਖੇ ਹੋਣਗੇ, ਜਿਹੜਾ ਇਲੈਕਸ਼ਨ ਟਿਕਟ ਮੰਗਦਾ ਹੋਏਗਾ, ਮੁੜ ਕੇ ਦੂਜੀ ਪਾਰਟੀ ਜਾ ਕੇ ਝੋਲੀ ਬਹਿ ਜਾਂਦਾ। ਮੈਨੂੰ ਲੋਕਾਂ ਦੇ ਫੋਨ ਆ ਰਹੇ ਆ ਯਾਰ, ਮੇਰੇ ਕੋਲ ਮੈਸੇਜ ਦੇਖੋ, ਕਹਿੰਦੇ ਯਾਰ ਮਦਾਨ ਸਾਹਿਬ ਤੁਸੀਂ ਗ੍ਰੇਟ ਹੋ ਯਾਰ। ਮੈਂ ਕਿਹਾ ਉਹ ਕਿਉਂ? ਕਹਿੰਦੇ ਤੁਸੀਂ ਨਾਲ ਲੱਗੇ ਹੋ। ਮੈਂ ਕਿਹਾ ਹੁਣ 1 1 2 11 ਹੋ ਗਏ ਆ। ਆਪਾਂ ਐਤਕੀਂ ਲੜਾ ਲਿਆ, ਅਗਲੀ ਵਾਰ ਲੜਾ ਨਹੀਂ ਇਹਨਾਂ ਨੂੰ ਬਸ ਹੁਣ। ਅਗਲੀ ਮੌਕਾ ਅਸੀਂ ਆਪ ਸੰਭਾਲ ਲੈਣਾ ਹੁਣ। ਹੈ ਬਾਊ ਜੀ, ਇਹ ਵਾਅਦਾ ਕਰਕੇ ਜਾਓ ਨਾ। ਮਦਾਨ ਸਾਹਿਬ, ਅਗਲੀ ਇਲੈਕਸ਼ਨ ਤੁਸੀਂ ਲੜਨੇ ਆ।
ਜੈ ਮਾਤਾ ਦੀ, ਜੈ ਮਾਤਾ ਦੀ।
ਮੁੜ ਕੇ ਕਹੋ ਮਦਾਨ ਸਾਹਿਬ ਐਤਕੀਂ ਫੇਰ ਨੂੰ ਮੌਕਾ ਦੇ ਦਿਓ, ਮੈਂ ਨਹੀਂ ਦੇਣਾ ਜੀ ਹੁਣ।
ਭਾਜੀ ਨੂੰ ਐਮਪੀ ਦੇ ਇਲੈਕਸ਼ਨ ਲੜਾਉਣੇ।
ਆਪਾਂ ਤਾਂ ਐਮਪੀ ਇਲੈਕਸ਼ਨ ਲੜਾਵਾਂ, ਅੱਗੇ ਭੇਜੀ ਇਹਨਾਂ ਨੂੰ। ਹਾਂ, ਬਹੁਤ ਮਿਹਨਤ ਬਹੁਤ ਕਰ ਲਈ ਏ। ਮੈਂ ਇਹਨਾਂ ਦੇ ਨਾਲ ਨਾਲ ਤਾਂ ਘੁੰਮਦਾ ਪਿਆ, ਮੈਨੂੰ ਕੁਝ ਸਿੱਖਣ ਨੂੰ ਮਿਲੇਗਾ ਹੁਣ। ਤੁਹਾਡੇ ਲੋਕਾਂ ਦੇ ਦਰਸ਼ਨ ਕਰ ਲਏ ਸਾਰਿਆਂ ਦੇ।
ਕਾਰਡ ਮੈਨੇ ਘਰ ਜਿੰਨੀ ਵਾਰੀ ਗਿਆ ਨੇ, ਇਹਨੇ ਸਮਾਨ ਕੀਤਾ ਸਾਡੇ ਫੋਨ ਜਿੰਨੇ ਕੰਮ ਸੀ, ਜੇ ਨਹੀਂ ਹੋ ਸੀ, ਉਹ ਵੀ ਇਹਨੇ ਕੰਮ ਕਰਾਇਆ।
ਭਾਜੀ, ਮੈਂ ਇਹਨਾਂ ਨੂੰ ਅੱਜ ਦਾ ਨਹੀਂ ਜਾਣਦਾ।
ਇੱਕ ਵਾਰੀ ਫੋਨ ਕੀਤੀ ਮੇਰੀ ਭਾਬੀ।
ਮੈਨੂੰ ਇਹਨਾਂ ਨੂੰ 15 ਸਾਲ ਤੋਂ ਮੈਂ ਜਾਣਦਾ ਵਾਂ। ਲੋਕਾਂ ਦੇ ਕੰਮ ਕਰਕੇ ਮੁੜ ਕੇ ਫੋਨ ਕਰਕੇ ਕਹਿੰਦੇ ਤੁਹਾਡਾ ਕੰਮ ਹੋ ਗਿਆ ਜੇ, ਚੈੱਕ ਕਰ ਲਓ।